ਬਾਈ, ਸ਼ਿਮਲਾ ਮਿਰਚਾਂ ਕੀ ਰੇਟ ਲਾਈਆਂ?
ਸ਼ਿਮਲਾ ਮਿਰਚ ਬਾਈ ਜੀ 80 ਰੁਪਏ ਕਿਲੋ ਹੈਗਾ ਇਹ।
ਆਪਣੀਆਂ ਫਲੀਆਂ ਕਿੰਨੀ, ਕੀ ਰੇਟ ਆ?
ਫਲੀਆਂ 20 ਰੁਪਏ ਪਾਈਆ ਲਾ ਦਾਂਗੇ ਵੀਰ, 80 ਰੁਪਏ ਕਿਲੋ ਦੇ ਰੇਟ ਹੈਗਾ, ਵੈਸੇ 20 ਰੁਪਏ ਪਾਈਆ ਲਾ ਦਾਂਗੇ।
ਬੜਾ ਮਹਿੰਗਾ ਰੇਟ।
ਫਲੀ 40 ਰੁਪਏ ਕਿਲੋ, ਫਲੀ 40 ਰੁਪਏ ਕਿਲੋ।
ਉਹ ਬਾਈ ਨੂੰ ਪੁੱਛਦੇ ਆ।
ਚੱਲ ਉਹਨੂੰ ਪੁੱਛਦੇ ਆ, ਹਾਂ।
ਫਲੀਆਂ 40 ਰੁਪਏ ਕਿਲੋ, ਫਲੀਆਂ 40 ਰੁਪਏ ਕਿਲੋ। ਹਾਂਜੀ ਵੀਰੇ।
ਕੀ ਰੇਟ ਲਾਈਆਂ ਫਲੀਆਂ ਬਾਈ?
ਬਾਈ, 40 ਰੁਪਏ ਕਿਲੋ।
40 ਰੁਪਏ ਕਿਲੋ? ਉਹ 80, ਤੂੰ 40।
ਬਾਈ, ਮੇਰੀ ਨਾ ਕੋਈ ਮਜਬੂਰੀ ਆ।
ਚੱਲ ਪਾ ਦੇ 2 ਕਿਲੋ ਫਿਰ।
ਪਾ ਦਿੰਨਾ ਬਾਈ। ਆ ਲਓ ਬਾਈ।
ਦੇ ਬਈ ਪੈਸੇ।
ਬਾਈ, ਸਬਜ਼ੀ ਨਾ ਲੈ ਚੱਲੀਏ?
ਹਾਂ, ਲੈ ਲੈਣੇ ਬਾਈ, ਦੇਖ ਲੈਂਦੇ ਆ।
ਆਹ ਦੇਖ ਲਓ, ਇੱਥੇ ਦੇਖ ਲੈਂਦੇ ਆ।
ਇੱਥੇ ਦੇਖ ਲਓ, ਇਹ ਤੋਂ ਪੁੱਛ ਲਓ।
ਕਿੰਨੇ ਪੈਸੇ ਬਈ?
ਬਾਈ, 40 ਰੁਪਏ।
40 ਰੁਪਏ? ਹਾਂ, ਲੈ ਬਾਈ।
ਹਾਂ ਬਾਈ, ਕੀ ਰੇਟ ਆ ਫਲੀਆਂ?
ਬਾਈ, 40 ਰੁਪਏ ਕਿਲੋ।
40 ਰੁਪਏ ਕਿਲੋ। ਯਾਰ, ਬਾਕੀ ਸਾਰੇ 80 ਰੁਪਏ ਲਾਉਂਦੇ, ਤੂੰ 40 ਰੁਪਏ। ਕੀ ਮਜਬੂਰੀ ਤੇਰੀ ਐ ਜੀ?
ਬਾਈ, ਮੇਰੀ ਮਾਤਾ ਦਾ ਨਾ ਅੱਜ ਆਪਰੇਸ਼ਨ ਹੋਣਾ ਵਾ, ਤਾਂ ਕਰਕੇ ਮੈਂ 40 ਰੁਪਏ ਲਾ ਰਿਹਾ ਵਾਂ, ਤਾਂ ਕਿ ਇਹ ਮੇਰੀ ਸਾਰੀ ਸਬਜ਼ੀ ਅੱਜ ਵਿਕ ਜਾਵੇ, ਤਾਂ ਕਿ ਮੈਂ ਮਾਤਾ ਦੇ ਇਲਾਜ ਲਈ ਇੱਥੋਂ ਪੈਸੇ ਲੈ ਜਾਂ।
ਆ ਕਰ ਦੀਂ 3 ਕਿਲੋ ਫਲੀਆਂ ਆਪਣੀਆਂ।
ਆ ਲਓ ਵੀਰੇ।
ਨਹੀਂ, 240 ਰੁਪਏ ਬਣਦੇ ਆ ਆਪਣੇ 80 ਰੁਪਏ ਹਿਸਾਬ ਨਾਲ, ਪੈਸੇ ਜ਼ਿਆਦੇ ਮੋੜ ਰਿਹਾ ਤੂੰ।
ਬਾਈ, ਜਦੋਂ ਮੈਨੂੰ ਬਾਕੀ ਸਾਰੇ ਜਾਣੇ 40 ਰੁਪਏ ਦੇਈ ਜਾਂਦੇ, ਤੂੰ ਕਾਹਤੋਂ 80 ਰੁਪਏ ਦੇ ਰਿਹਾ?
ਬਾਈ, ਮੈਨੂੰ ਲੱਗਦਾ ਤੂੰ ਵੀ ਮੈਨੂੰ ਉਹਨਾਂ ਲੋਕਾਂ ਵਰਗਾ ਹੀ ਸਮਝ ਗਿਆ ਵੀ ਜਿਹੜਾ ਤੇਰੀ ਮਜਬੂਰੀ ਦਾ ਫਾਇਦਾ ਉਠਾਊਂਗਾ। ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਤੂੰ ਆਪਦੀ ਪੂਰੀ ਮਿਹਨਤ ਦੇ ਪੈਸੇ ਕੱਢ।
ਬਾਈ, ਜੇ ਤੁਹਾਡੇ ਵਰਗੇ ਇਨਸਾਨ ਹੋਣ ਨਾ, ਸਾਰੀ ਦੁਨੀਆ ਹੀ ਏਦਾਂ ਬਦਲ ਜਾਵੇ। ਬਹੁਤ ਬਹੁਤ ਧੰਨਵਾਦ ਬਾਈ ਤੇਰਾ।
ਕੋਈ ਗੱਲ ਨਹੀਂ, ਤੂੰ ਇਹ ਵੀ ਪੈਸੇ ਰੱਖ, ਨਾਲੇ ਆ ਮਾਂ ਦੇ ਇਲਾਜ ਲਈ ਤੈਨੂੰ ਕੁਛ ਪੈਸੇ ਮੈਂ ਹੋਰ ਦਿੰਨਾ ਵਾਂ, ਤੇ ਆਪਣੀ ਮਾਂ ਦਾ ਇਲਾਜ ਕਰਵਾ।
ਬਾਈ, ਜੇ ਇਸ ਦੁਨੀਆ 'ਚ ਤੇਰੇ ਵਰਗੇ ਇਨਸਾਨ ਹੋਣ ਨਾ, ਕੋਈ ਵੀ ਇਨਸਾਨ ਇਲਾਜ ਪੱਖੋਂ ਨਾ ਮਰੂਗਾ। ਵਾਹ ਏ ਰੱਬਾ, ਕੈਸੇ ਤੇਰੇ ਰੰਗ ਨਿਆਰੇ।